ਦਮਦਾਰ, ਸਪਸ਼ਟਵਾਦੀ, ਬੇਬਾਕ ਲੀਡਰ ਵਜੋਂ ਪਹਿਚਾਣ ਬਣਾ ਚੁੱਕੇ ਪ੍ਰਗਟ ਸਿੰਘ ਦੇ ਬਾਰੇ ਕਹਿੰਦੇ ਜੀ ਫਾਈਲ ਤਿਆਰ ਹੈ। ਹੁਣ ਪ੍ਰਗਟ ਸਿੰਘ ਉਪ ਪ੍ਰਧਾਨ ਨੇ, ਕੁਸ਼ਲਦੀਪ ਸਿੰਘ ਢਿੱਲੋਂ, ਕਿੱਕੀ ਢਿੱਲੋਂ ਉਪ ਪ੍ਰਧਾਨ ਨੇ, ਆਹ ਚੱਕੋ ਵੀ ਸਾਡੇ ਵੀ ਅਸਤੀਫੇ, ਅਸੀਂ ਵੀ ਜ਼ਿੰਮੇਵਾਰੀ ਲੈਂਦੇ ਹਾਂ। ਦੋਵਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਬਿਠਾ ਕੇ S Y L ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼। ਹੱਲ ਨਹੀਂ ਜਨਾਬ, ਪੰਜਾਬ ਨਾਲ ਇੱਕ ਹੋਰ ਧੱਕਾ ਹੋਣ ਦੀ ਕੋਸ਼ਿਸ਼। ਤੇ ਜੇ ਇਸੇ ਮਾਮਲੇ ਤੇ ਆਉਣਾ ਤਾਂ ਪਾਣੀਆਂ ਦੀ ਪੈਮਾਇਸ਼ ਕਰੋ। ਪੰਜਾਬ ਦੇ ਵਿੱਚ ਵੱਡਾ ਮੁੱਦਾ ਬਣਦਾ ਜਾ ਰਿਹਾ, ਵੱਡਾ ਮਸਲਾ ਬਣਦਾ ਜਾ ਰਿਹਾ। ਉਹ ਪਹਿਲੂ ਹੈ ਐਨ ਆਰ I ਬਹੂਆਂ, ਪੀ ਆਰ ਵਾਲੀਆਂ ਬਹੂਆਂ, ਆਈਲੈਟਸ ਪਾਸ ਬਹੂਆਂ। ਜੀ ਹਾਂ, Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਚਰਚਾ ਚਰਚਾ ਬਿਕਰਮ ਮਜੀਠੀਆ ਦੀ, ਚਰਚਾ ਵਿਜੀਲੈਂਸ ਦੀ, ਚਰਚਾ ਪੰਜਾਬ ਸਰਕਾਰ ਦੇ ਫੈਸਲਿਆਂ ਦੀ ਤੇ ਚਰਚਾ ਦਿੱਲੀ ਤੋਂ ਹਾਈ ਕਮਾਂਡ ਤੋਂ ਆ ਰਹੇ ਹੁਕਮਾਂ ਦੀ। ਇੱਕ ਪਾਸੇ ਬਿਕਰਮ ਮਜੀਠੀਆ ਦਾ ਮਾਮਲਾ ਪੰਜਾਬ ਦੇ ਵਿੱਚ ਸਿਆਸੀ ਗਲਿਆਰਿਆਂ ਤੋਂ ਲੈ ਕੇ ਮੀਡੀਆ ਦੇ ਘਰਾਂ ਤੱਕ ਤੇ ਪੰਜਾਬ ਦੀਆਂ ਪਿੰਡਾਂ ਦੀਆਂ ਸੱਥਾਂ ਬੱਸਾਂ ਤੱਕ ਸਭ ਪਾਸੇ ਚਰਚਾ 'ਚ ਹੈ। ਬਿਕਰਮ ਮਜੀਠੀਆ, ਜਿਹਨੂੰ ਜਗਦੀਸ਼ ਭੋਲਾ ਦੇ ਵੱਲੋਂ ਨਾਮ ਸਾਹਮਣੇ ਲਿਆ ਕੇ ਨਸ਼ੇ ਦੇ ਦਲਦਲ 'ਚ ਧੱਕਿਆ ਜਾਂਦਾ ਤੇ ਬਿਕਰਮ ਮਜੀਠੀਆ ਆਪਣੇ ਆਪ ਨੂੰ ਇਸ ਮਾਮਲੇ 'ਚ ਬੇਦਾਗ ਦੱਸਦੇ ਨੇ, ਪਰ ਉਸ ਸਮੇਂ congress ਦੀ ਸਰਕਾਰ ਦੇ ਸਮੇਂ ਐਫ ਆਈ ਆਰ ਹੁੰਦੀ ਹੈ ਤੇ ਅੱਜ ਦੇ ਦਿਨ ਤੱਕ ਆਉਂਦਿਆਂ ਆਉਂਦਿਆਂ ਸੱਤ ਸਿੱਟ ਬਣ ਲਈਆਂ ਤੇ ਸੱਤ ਸਿੱਟਾਂ ਮੂਹਰੇ ਬਿਕਰਮ ਮਜੀਠੀਆ ਬਾਰ-ਬਾਰ ਪੇਸ਼ ਹੁੰਦੇ ਰਹੇ ਤੇ ਉਹ ਦਮ ਭਰਦੇ ਰਹੇ ਕਿ ਇਹਨਾਂ 'ਚ ਕੁਝ ਨਹੀਂ ਨਿਕਲ ਰਿਹਾ, ਜਾਣਬੁੱਝ ਕੇ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤੇ ਜਦੋਂ ਇਸ ਮਾਮਲੇ 'ਚ ਕੁਝ ਨਹੀਂ ਨਿਕਲਿਆ, ਹੁਣ ਕਹਿੰਦੇ ਕਿ ਉਹ ਅਧਿਕਾਰੀ ਬਦਲ-ਬਦਲ ਕੇ ਮੇਰੇ ਤੇ ਕਾਰਵਾਈ ਕਰਾ ਰਹੇ ਨੇ ਜੀ, ਆਹ ਰਾਜਨੀਤੀ ਤੋਂ ਪ੍ਰੇਰਿਤ ਮਾਮਲਾ ਹੈ। ਪਰ ਉਹ ਕਹਿੰਦੇ ਪੰਜ ਸੌ ਚਾਲੀ ਕਰੋੜ ਦਾ ਮਾਮਲਾ ਹੈ, ਇਹ ਪੈਸੇ ਦੇ ਲੈਣ ਦੇਣ ਦਾ ਮਾਮਲਾ ਹੈ ਕਿ ਪੰਜ ਸੌ ਚਾਲੀ ਕਰੋੜ ਆਇਆ ਕਿੱਥੋਂ, ਇਹ ਕੰਪਨੀਆਂ ਜਾਣਬੁੱਝ ਕੇ ਪੈਦਾ ਕੀਤੀਆਂ ਗਈਆਂ, ਐਮ ਐਲ ਏ ਸਮੇਂ ਵੀ ਕਮਾਏ ਤੇ ਮੰਤਰੀ ਬਣ ਕੇ ਵੀ ਕਮਾਏ। ਇਸ ਲਈ ਰਾਜਨੀਤਿਕ ਖੇਤਰ ਦੇ ਵਿੱਚ aamadmiparty ਦੇ ਸੁਪਰੀਮੋ ਤੋਂ ਲੈ ਕੇ ਮੁੱਖ ਮੰਤਰੀ ਤੋਂ ਹੁੰਦਿਆਂ ਹੋਇਆਂ ਮੰਤਰੀਆਂ ਤੱਕ ਤੇ ਪਾਰਟੀ ਦੇ ਮੁੱਢਲੇ ਸੋਸ਼ਲ ਮੀਡੀਆ ਵਾਲੇ ਵਲੰਟੀਅਰਾਂ ਤੱਕ ਇਹ ਗੱਲ ਪੂਰੇ ਜ਼ੋਰ ਸ਼ੋਰ ਨਾਲ ਪ੍ਰਚਾਰੀ ਜਾ ਰਹੀ ਹੈ ਕਿ ਜੀ ਇਹ ਪੈਸਾ ਤਾਂ ਡਰੱਗ ਮਨੀ ਹੈ, ਪਰ ਐਫ ਆਈ ਆਰ ਦੇ ਵਿੱਚ ਡਰੱਗ ਮਨੀ ਦਾ ਕੋਈ ਜ਼ਿਕਰ ਨਹੀਂ ਹੈ ਤੇ ਕੱਲ੍ਹ ਵਾਲੀ ਜਿਰ੍ਹਾ ਦੇ ਮਾਮਲੇ 'ਚ ਕਿਤੇ ਡਰੱਗ ਮਨੀ ਦਾ ਜ਼ਿਕਰ ਨਹੀਂ। ਚਲੋ ਰਿਮਾਂਡ ਮਿਲ ਗਿਆ, ਰਿਮਾਂਡ 'ਚ ਪੁੱਛਗਿੱਛ ਕਰਕੇ ਪਤਾ ਕਰਾ ਲੈਣ ਜੀ ਕਿ ਪੰਜ ਸੌ ਚਾਲੀ ਕਰੋੜ ਹੈ ਜਾਂ ਨਹੀਂ ਹੈ, ਜੇ ਹੈਗਾ ਤਾਂ ਕਿੱਥੋਂ ਆਇਆ, ਕੀ ਹੋਇਆ। ਪਰ ਗੱਲ ਬਿਕਰਮ ਮਜੀਠੀਆ ਤੱਕ ਰੁਕਣ ਵਾਲੀ ਨਹੀਂ।
ਜਾਣਕਾਰੀ ਇਹ ਮਿਲ ਰਹੀ ਹੈ ਕਿ ਇਸੇ ਤਰ੍ਹਾਂ ਦੇ ਮਨੀ ਲਾਂਡਰਿੰਗ ਦੇ ਮਾਮਲੇ 'ਚ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਇੱਕ ਹੋਰ ਲੀਡਰ ਦੇ ਖਿਲਾਫ ਫਾਈਲ ਤਿਆਰ ਹੋ ਗਈ ਆ ਤੇ ਕਹਿੰਦੇ ਜੀ ਉੱਪਰ ਤੱਕ ਚਲੀ ਗਈ ਆ ਫਾਈਲ, ਓਕੇ ਆ, ਬਸ ਕਾਰਵਾਈ ਕਦੇ ਵੀ ਪਾਈ ਜਾ ਸਕਦੀ ਆ। ਹੁਣ ਉੱਪਰ ਤੱਕ ਜਾਣ ਦਾ ਮਤਲਬ ਕੀ ਉਹ ਵਿਜੀਲੈਂਸ ਦੇ ਪੱਧਰ ਦੇ ਉੱਤੇ ਉੱਪਰ ਤੱਕ ਗਈ ਆ, ਕੀ ਉਹ ਪੁਲਿਸ ਦੇ ਪੱਧਰ ਤੇ ਉੱਪਰ ਤੱਕ ਗਈ ਆ, ਕਿ ਉਹ ਡੀਜੀਪੀ ਸਾਹਿਬ ਦੇ ਪੱਧਰ ਤੇ ਉੱਪਰ ਤੱਕ ਗਈ ਆ, ਕਿ ਉਹ ਮੁੱਖ ਮੰਤਰੀ ਸਾਹਿਬ ਦੇ ਹਰੇ ਪੈਨ ਤੱਕ ਗਈ ਆ, ਜਾਂ kejriwal ਤੋਂ ਸਹੀ ਪਾਉਣ ਗਈ ਆ। ਕਿਸੇ ਸਮੇਂ ਖੇਡ ਦੇ ਮੈਦਾਨ ਦੇ ਵਿੱਚ ਵੱਡਾ ਨਾਮ ਕਮਾਉਣ ਵਾਲੇ, ਸ਼੍ਰੋਮਣੀ akalidal ਦੇ ਵਿਹੜੇ ਤੋਂ ਆਪਣੀ ਰਾਜਨੀਤੀ ਦਾ ਸਫ਼ਰ ਸ਼ੁਰੂ ਕਰਨ ਵਾਲੇ, ਨਵਜੋਤ ਸਿੱਧੂ ਨਾਲ ਨੇੜੇ ਹੋ ਕੇ congress ਦੇ ਵਿੱਚ ਦਾਖਲ ਹੋਣ ਵਾਲੇ ਤੇ ਦੇਸ਼ ਤੇ ਦੁਨੀਆ ਭਰ ਦੇ ਵਿੱਚ ਭਾਰਤੀ ਹਾਕੀ ਟੀਮ ਦੇ ਕਪਤਾਨ ਵਜੋਂ ਤੇ ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਦਮਦਾਰ, ਸਪਸ਼ਟਵਾਦੀ, ਬੇਬਾਕ ਲੀਡਰ ਵਜੋਂ ਪਹਿਚਾਣ ਬਣਾ ਚੁੱਕੇ ਪ੍ਰਗਟ ਸਿੰਘ ਦੇ ਬਾਰੇ ਕਹਿੰਦੇ ਜੀ ਫਾਈਲ ਤਿਆਰ ਹੈ। ਕਾਂਗਰਸੀ ਐਮਐਲਏ ਪ੍ਰਗਟ ਸਿੰਘ, ਹੁਣ ਜਦੋਂ ਕਾਰਵਾਈ ਹੋਏਗੀ ਤਾਂ ਉਸ ਨੂੰ congress ਦੇ ਐਮਐਲਏ ਵਜੋਂ ਹੀ ਬਿਆਨਿਆ ਜਾਏਗਾ। ਪਰ ਪ੍ਰਗਟ ਸਿੰਘ ਹੋਰਾਂ ਦੀ ਦਿੱਖ, ਇਮੇਜ ਕਹਿੰਦੇ ਦੂਜੇ ਵਿਰੋਧੀ ਦਲਾਂ ਦੇ ਮਨਾਂ 'ਚ ਵੀ ਉਹਨਾਂ ਦਾ ਸਤਿਕਾਰ ਰੱਖਦੀ ਆ ਤੇ ਉਹ ਪੰਜਾਬ ਦੇ ਵਿੱਚ ਵੀ ਜਿਵੇਂ ਵਿਚਰਦੇ ਨੇ, ਜਿਵੇਂ ਗੱਲ ਰੱਖਦੇ ਨੇ, ਉਹ ਤੋਂ ਵੀ ਮੰਨਿਆ ਜਾਂਦਾ ਕਿ ਇਹ ਲੀਡਰ ਬਈ ਸਹੀ ਆ। ਪੰਜ ਚਾਰ ਲੀਡਰ ਨੇ ਵੱਖੋ-ਵੱਖ ਪਾਰਟੀਆਂ ਦੇ ਜਿਨ੍ਹਾਂ ਬਾਰੇ ਅਜਿਹੀ ਰਾਏ ਲੋਕਾਂ ਦੇ ਮਨਾਂ 'ਚ ਬਣਦੀ ਆ, ਉਹਨਾਂ 'ਚੋਂ ਇੱਕ ਪ੍ਰਗਟ ਸਿੰਘ ਵੀ ਨੇ। aamadmiparty ਦੀ ਹਨੇਰੀ 'ਚ ਵੀ ਉਹ ਜਲੰਧਰ ਕੈਂਟ ਤੋਂ ਜਿਵੇਂ ਸੀਟ ਕੱਢ ਕੇ ਲਿਆਏ, ਉਹ ਤੋਂ ਬਾਅਦ ਪੰਜਾਬ ਦੀ ਵਿਧਾਨ ਸਭਾ 'ਚ ਜਿਵੇਂ ਉਹ ਆਪਣੀ ਗੱਲ ਰੱਖਦੇ ਨੇ, ਤੇ ਇਹ ਸਾਰੀ ਕਾਰਵਾਈ ਦੇ ਦਰਮਿਆਨ, ਉਹਨਾਂ ਦੇ ਇਹ ਸਾਰੇ ਸਫ਼ਰ ਦੇ ਦਰਮਿਆਨ ਅੱਜ ਖਬਰ ਇਹ ਨਿਕਲ ਕੇ ਆ ਰਹੀ ਹੈ ਸਿਆਸੀ ਗਲਿਆਰਿਆਂ 'ਚੋਂ ਕਿ ਅਗਲੀ ਫਾਈਲ ਵਿਜੀਲੈਂਸ ਵੱਲੋਂ ਉਹਨਾਂ ਦੀ ਤਿਆਰ ਕੀਤੀ ਗਈ ਆ, ਉਹਨਾਂ ਦੇ ਖਿਲਾਫ ਐਕਸ਼ਨ ਕਰਨ ਦੀ ਤਿਆਰੀ ਆ। ਜੇ ਕੋਈ ਪੁਲਿਸ ਅਧਿਕਾਰੀ ਮੰਨ ਨਹੀਂ ਰਿਹਾ ਕਾਰਵਾਈ ਕਰਨ ਨੂੰ, ਬਸ ਉਹਦੀ ਤਿਆਰੀ ਹੋ ਰਹੀ ਹੈ ਕਿ ਕਿਹਨੂੰ ਮਨਾ ਕੇ ਕਾਰਵਾਈ ਕਰਾਈਏ। ਚਲੋ ਜੇ ਅਗਲੇ ਕਰਾਉਣ ਤੇ ਆਉਣਗੇ ਤਾਂ ਅਫਸਰ ਵੀ ਮਿਲ ਜਾਣਗੇ, ਕਾਰਵਾਈ ਕਰਨ ਵਾਲੇ ਵੀ ਮਿਲ ਜਾਂਦੇ ਨੇ। ਪਰ ਸਵਾਲ ਇਹ ਆ ਕਿ ਕੀ ਬਿਕਰਮ ਮਜੀਠੀਆ ਵਾਲੇ ਮਾਮਲੇ ਨਾਲ ਜੋ ਰਾਜਨੀਤਿਕ ਦ੍ਰਿਸ਼ ਕ੍ਰੀਏਟ ਹੋਇਆ ਉਹਦੀ ਪੂਰਤੀ ਨਹੀਂ ਹੋ ਰਹੀ, ਉਸ ਨੂੰ ਹੋਰ ਵੱਡਾ ਕਰਨ ਲਈ ਇਹ ਅਗਲਾ ਖੇਡ ਹੈ, ਜਾਂ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਜਿਵੇਂ ਮੀਡੀਆ ਸਾਹਮਣੇ ਗੱਲ ਕਰਦਿਆਂ ਬਿਆਨ ਦਿੱਤਾ ਗਿਆ ਕਿ ਰਸੂਖਦਾਰ ਬਹੁਤ ਨੇ ਜੀ, ਬੜੇ ਬਹੁਤ ਨੇ ਜੀ, ਬਖਸ਼ਿਆ ਨਹੀਂ ਜਾਊਗਾ ਕੋਈ ਵੀ ਬੜਾ, ਜਿੱਡੀ ਮਰਜ਼ੀ ਪਹੁੰਚ ਹੋਵੇ, ਜਿੱਡੀ ਮਰਜ਼ੀ ਅਪਰੋਚ ਹੋਵੇ, ਕੀ ਉਸ ਕੜੀ ਦਾ ਅਗਲਾ ਹਿੱਸਾ ਜਾਂ ਆਪਣੇ ਰਾਜਨੀਤਿਕ ਉਹਨਾਂ ਵਿਰੋਧੀਆਂ ਨੂੰ ਜਿਨ੍ਹਾਂ ਦੇ ਬਾਰੇ ਮੰਨਿਆ ਜਾਂਦਾ ਕਿ ਇਹ ਚੁਣੌਤੀ ਬਣ ਸਕਦੇ ਨੇ, ਜਿਨ੍ਹਾਂ ਬਾਰੇ ਉਹਨਾਂ ਦੀਆਂ ਪਾਰਟੀਆਂ ਦੇ ਲੀਡਰ ਵੀ ਉਹਨਾਂ ਤੋਂ ਘਬਰਾਉਂਦੇ ਨੇ ਕਿ ਸਾਡੇ ਲਈ ਵੀ ਚੁਣੌਤੀ ਬਣ ਸਕਦੇ ਨੇ, ਕੀ ਇਹ ਉਹਨਾਂ ਦੀ ਛਾਂਟੀ ਕਰਕੇ? ਜੇ ਬਈ ਆਮਦਨ ਤੋਂ ਵੱਧ ਜਾਇਦਾਦ ਦਾ ਹੀ ਮਾਮਲਾ ਹੈ ਤੇ ਬਿਕਰਮ ਮਜੀਠੀਆ ਦਾ ਮਾਮਲਾ ਤਾਂ ਡਰੱਗ ਵਾਲਾ ਮਾਮਲਾ ਹੈ। ਹੁਣ ਪ੍ਰਗਟ ਸਿੰਘ ਦਾ ਮਾਮਲਾ ਜੇ ਇਕੱਲਾ ਆਮਦਨ ਤੋਂ ਵੱਧ ਜਾਇਦਾਦ ਵਾਲਾ ਮਾਮਲਾ ਹੈ, ਕਿਉਂਕਿ ਰਾਜਨੀਤਿਕ ਤੌਰ ਤੇ ਤਾਂ ਇਹੀ ਬਿਆਨਿਆ ਜਾ ਰਿਹਾ ਨਾ ਕਿ ਬਿਕਰਮ ਮਜੀਠੀਆ ਜੀ ਡਰੱਗ ਤੋਂ ਪੈਸਾ ਕਮਾਇਆ ਜੀ, ਆਹ ਕਰਾਇਆ ਜੀ, ਬਿਆਨ ਤਾਂ ਇਹੀ ਦਿੱਤੇ ਜਾ ਰਹੇ ਨੇ। ਬਿਕਰਮ ਮਜੀਠੀਆ ਦੀ ਤਸਵੀਰ ਤੇ ਪ੍ਰਗਟ ਸਿੰਘ ਦੀ ਤਸਵੀਰ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਦੋਵਾਂ ਦੀ ਜੀਵਨ ਸ਼ੈਲੀ, ਜੋ ਦੋਵਾਂ ਦਾ ਵਿਚਰਨਾ, ਦੋਵਾਂ ਦੀ ਰਾਜਨੀਤੀ ਦਾ ਢੰਗ ਤਰੀਕਾ ਬਹੁਤ ਵੱਖਰਾ ਹੈ। ਪਰ ਇੱਕ ਅੰਦਾਜ਼ ਬਿਕਰਮ ਮਜੀਠੀਆ ਦਾ, ਇੱਕ ਅੰਦਾਜ਼ ਪ੍ਰਗਟ ਸਿੰਘ ਦਾ, ਦੋਵੇਂ ਆਪੋ ਆਪਣੇ ਅੰਦਾਜ਼ ਨਾਲ ਤੁਰੇ ਫਿਰਦੇ ਨੇ। ਤੇ ਹੁਣ ਇਹ ਸਭ ਦੇ ਵਿੱਚ ਜੇ ਇੱਕੋ ਢੰਗ ਤਰੀਕਾ ਅਪਣਾਇਆ ਗਿਆ ਫਿਰ ਲੋਕਾਂ ਦੇ ਗਲੇ ਕਿਵੇਂ ਉਤਰੂਗੀ ਜਨਾਬ ਗੱਲ? ਲੋਕ ਕਹਿਣਗੇ ਵੀ ਉਹੀ ਫਾਰਮੂਲਾ ਬਿਕਰਮ ਮਜੀਠੀਆ ਤੇ, ਉਹੀ ਪ੍ਰਗਟ ਸਿੰਘ ਤੇ, ਉਹੀ ਖਹਿਰੇ ਤੇ, ਤੇ ਐਂ ਕਿਵੇਂ ਚੱਲੂਗਾ ਫਿਰ? ਵੈਸੇ ਤਾਂ ਕਹਿੰਦੇ ਜੀ ਮੰਗ ਤਾਂ ਇਹ ਉੱਠ ਰਹੀ ਹੈ, ਅੰਦਰ ਅਫਸਰ ਅਧਿਕਾਰੀ ਇਹ ਕਹਿ ਰਹੇ ਨੇ ਕਿ ਜਨਾਬ ਜੇ ਚੁਣ ਚੁਣ ਕੇ ਕਾਰਵਾਈ ਕਰੋਗੇ ਫਿਰ ਆਪਣੀ ਉਹ ਪਾਰਟੀ ਤੇ ਆਪਣੀ ਉਹ ਸਰਕਾਰ ਤੇ ਗੱਲ ਆ ਜਾਣੀ ਆ, ਫਿਰ ਜਾਂ ਤਾਂ ਸਭ ਦੀ ਉਹ ਖੋਲ੍ਹ ਲਓ ਜਾਂਚ। ਵੈਸੇ ਤਾਂ ਅਮਿਤ ਰਤਨ ਵੀ ਫੜਿਆ ਗਿਆ ਸੀ ਜੀ ਰਿਸ਼ਵਤ ਲੈਂਦਾ ਆ, ਹੁਣ ਇੱਕ ਅਰੋੜਾ ਜਲੰਧਰ ਵਾਲਾ ਹੈ ਨਾ, ਆ ਸਰਾਰੀ ਦਾ ਮਾਮਲਾ, ਵਿਜੇ ਸਿੰਗਲਾ ਵਾਲਾ ਮਾਮਲਾ, ਉਹਦੀ ਤਾਂ ਅਫਵਾਹਾਂ ਵੀ ਉੱਡਣ ਲੱਗ ਗਈਆਂ ਕਿ ਕਲੋਜ਼ਰ ਰਿਪੋਰਟ ਦਾਖਲ ਕਰਤੀ, ਕਿਉਂਕਿ ਕੋਈ ਪੇਸ਼ ਨਹੀਂ ਹੋ ਰਿਹਾ ਜੀ, ਕੋਈ ਕਾਰਵਾਈ ਨਹੀਂ ਹੋ ਰਹੀ, ਪੈਰਵੀ ਨਹੀਂ ਹੋ ਰਹੀ। ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਸੀ। ਤੇ ਕੀ ਸਰਾਰੀ ਤੇ ਕੀ ਕੁਛ ਆ, ਹੁਣ ਦਿੱਲੀ ਵਾਲੇ ਕੁਝ ਕੱਢੇ ਜਾ ਰਹੇ ਨੇ ਲਗਾਤਾਰ ਕਿ ਘਪਲੇ ਕਰ ਲਏ ਜੀ, ਆਹ ਕਰ ਲਏ ਜੀ, ਅੰਦਰ ਖਾਤੇ ਤੋੜ ਦੋ, ਫਿਰ ਕਾਰਵਾਈ ਉੱਥੇ ਵੀ ਕਰੋ ਨਾ। ਜੇ ਚੁਣ ਚੁਣ ਕੇ ਕਾਰਵਾਈ ਹੋਈ ਤੇ ਫਿਰ ਪੰਜਾਬ ਸਰਕਾਰ ਕਹਿੰਦੇ ਚ ਕਰ ਸਕਦੀ ਆ। ਤੇ ਜਾਂ ਤਾਂ ਫਿਰ ਇਹ ਹੋਵੇ ਕਿ ਵੀ ਪਿਛਲੇ ਪੰਦਰਾਂ ਸਾਲਾਂ 'ਚ ਜਿਹਨੇ ਜਿਹਨੇ ਰਾਜ ਕੀਤਾ ਮੌਜੂਦਾ ਸਮੇਂ ਤੱਕ, ਉਹਨਾਂ ਦੇ ਸਾਰਿਆਂ ਦੀ ਆਮਦਨ ਦੀ ਜਾਂਚ, ਉਹਨਾਂ ਦੇ ਸਾਰਿਆਂ ਦੇ ਸਰੋਤਾਂ ਦੀ ਜਾਂਚ, ਉਹਨਾਂ ਸਾਰਿਆਂ ਦੇ ਖਰਚਿਆਂ ਦੀ ਜਾਂਚ ਹੋਵੇ, ਫਿਰ ਤਾਂ ਲੱਗੇ ਗੱਲ। ਹੁਣ ਪ੍ਰਗਟ ਸਿੰਘ ਕਹਿੰਦੇ ਕਿ ਕਿਸੇ ਸਮੇਂ ਭਗਵੰਤ ਮਾਨ ਹੋਰਾਂ ਨੂੰ ਜਦੋਂ ਮੁੱਖ ਮੰਤਰੀ ਦਾ ਦਾਅਵੇਦਾਰ ਨਹੀਂ ਬਣਾਇਆ ਜਾ ਰਿਹਾ ਸੀ, ਤਦ ਜਿਹੜੇ ਮੁੱਖ ਮੰਤਰੀ ਦੇ ਚਿਹਰਿਆਂ ਵਜੋਂ ਦਾਅਵੇਦਾਰ ਬਣ ਕੇ ਉੱਭਰੇ ਸੀ ਆਮ ਆਦਮੀ ਪਾਰਟੀ 'ਚ, ਉਹਨਾਂ 'ਚੋਂ ਇੱਕ ਪ੍ਰਗਟ ਸਿੰਘ ਦਾ ਨਾਮ ਵੀ ਸੀ। ਦੱਸਣ ਵਾਲੇ ਤਾਂ ਦੱਸਦੇ ਨੇ ਕਿ ਖੁਦ ਅਰਵਿੰਦ kejriwal ਨੇ ਸਿੱਧਾ ਪ੍ਰਗਟ ਸਿੰਘ ਤੱਕ ਪਹੁੰਚ ਅਪਰੋਚ ਕੀਤੀ ਸੀ ਕਿ ਪ੍ਰਗਟ ਸਿੰਘ ਆ ਜਾਓ ਇੱਧਰ, ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਸਕਦੇ ਹਾਂ, ਤੁਹਾਡੇ ਤੇ ਦਾਅ ਖੇਡ ਸਕਦੇ ਹਾਂ। ਅਜਿਹਾ ਨਾਮ ਸੰਤ ਬਲਬੀਰ ਸਿੰਘ ਸੀਂਚੇਵਾਲ ਬਾਰੇ ਵੀ ਤੁਰਿਆ, ਫੌਜ ਮੁਖੀ ਬਾਰੇ ਵੀ ਤੁਰਿਆ, ਹੈ ਨਾ, ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਬਾਰੇ ਵੀ ਤੁਰਿਆ, ਤੇ ਉਸੇ ਕਤਾਰ ਕਤਾਰ 'ਚ ਪ੍ਰਗਟ ਸਿੰਘ ਦਾ ਨਾਮ ਵੀ ਸੀ। ਕੀ ਉਹ ਇਨਕਾਰ ਕਰਨਾ ਹੀ ਭਾਰੀ ਪੈ ਰਿਹਾ, ਜਾਂ ਜਿਸ ਅੰਦਾਜ਼ ਦੇ ਵਿੱਚ ਅੱਜਕੱਲ੍ਹ ਬਿਕਰਮ ਮਜੀਠੀਆ ਘੇਰਦੇ ਨੇ ਸਰਕਾਰ ਨੂੰ, ਉਸ ਤੋਂ ਵੀ ਇੱਕ ਨਿਵੇਕਲਾ ਅੰਦਾਜ਼ ਰੱਖ ਕੇ ਸਰਕਾਰ ਨੂੰ ਸ਼ੀਸ਼ੇ 'ਚ ਤਾਰ ਲੈਂਦੇ ਨੇ ਕਹਿੰਦੇ ਪ੍ਰਗਟ ਸਿੰਘ, ਇਸ ਲਈ ਤਕਲੀਫ ਹੈ?
ਜਾਂ ਲੁਧਿਆਣਾ ਜਿਮਨੀ ਚੋਣ 'ਚ ਜਿਵੇਂ ਧਿਰ ਬਣ ਕੇ ਪ੍ਰਗਟ ਸਿੰਘ ਲੜੇ ਤੇ ਆਮ ਆਦਮੀ ਪਾਰਟੀ ਨੂੰ ਵੀ ਰੜਕੇ, ਕਹਿੰਦੇ ਕਿ ਆਪਣਿਆਂ ਨੂੰ ਵੀ ਰੜਕੇ, ਉਹਨਾਂ ਦੀ ਆਪਣੀ ਉਹ ਪਾਰਟੀ ਨੂੰ ਰੜਕੇ, ਕਿ ਉਹ ਦੋ ਪਾਸਿਓਂ ਪੀੜਨ ਦੀ ਕੋਸ਼ਿਸ਼ ਹੈ? ਕਿਉਂਕਿ ਅਜਿਹੀ ਚਰਚਾ ਅੱਜ ਪੰਜਾਬ ਦੀ ਰਾਜਨੀਤਿਕ ਫਿਜ਼ਾ ਦੇ ਔਰ ਮੀਡੀਆ ਦੇ ਵਿਹੜਿਆਂ 'ਚ ਕਿਤੇ ਨਾ ਕਿਤੇ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਾਰੇ ਤੁਰੀ ਹੈ ਕਿ ਵੀ ਸੁਖਬੀਰ ਸਿੰਘ ਬਾਦਲ ਬਿਕਰਮ ਮਜੀਠੀਆ ਵਾਲੇ ਮਾਮਲੇ 'ਚ ਉਵੇਂ ਨਹੀਂ ਬੋਲ ਰਹੇ ਜਿਵੇਂ ਉਹਨਾਂ ਨੂੰ ਬੋਲਣਾ ਬਣਦਾ ਸੀ, ਉਵੇਂ ਲੜਾਈ ਲੜਦੇ ਨਜ਼ਰ ਨਹੀਂ ਆਉਂਦੇ ਜਿਵੇਂ ਲੜਨੀ ਚਾਹੀਦੀ ਸੀ। ਜਿਵੇਂ ਪ੍ਰੈਸ ਕਾਨਫਰੰਸ ਬਿਕਰਮ ਮਜੀਠੀਆ ਮਾਮਲੇ 'ਚ ਖੁਦ ਸੁਖਬੀਰ ਬਾਦਲ ਨੂੰ ਕਰਨੀ ਚਾਹੀਦੀ ਸੀ, ਉਵੇਂ ਕੀਤੀ ਨਹੀਂ। ਬੇਸ਼ੱਕ ਘਰੇ ਜਾ ਆਏ, ਬਿਕਰਮ ਮਜੀਠੀਆ ਹੋਰਾਂ ਦੀ ਧਰਮ ਪਤਨੀ ਨਾਲ ਦੁੱਖ ਸਾਂਝਾ ਕਰਕੇ ਆਏ ਨੇ, ਇਸ ਮੁਸ਼ਕਲ 'ਚ ਨਾਲ ਖੜਨ ਦਾ ਦਮ ਭਰ ਕੇ ਆਏ ਨੇ, ਪਰ ਰਿਸ਼ਤੇਦਾਰੀ ਜਿੰਨੀ ਨੇੜਲੀ ਹੈ ਔਰ ਪਾਰਟੀ ਪੱਧਰ ਤੇ ਜੋ ਲੀਡਰ ਦਾ ਕੱਦ ਰੁਤਬਾ ਹੈ, ਉਸ ਦੋਏ ਪਹਿਲੂਆਂ ਦੇ ਉੱਤੇ ਕਹਿੰਦੇ ਸੁਖਬੀਰ ਬਾਦਲ ਉਵੇਂ ਨਹੀਂ ਲੜ ਰਹੇ ਤੇ ਕੁਝ ਤਰ੍ਹਾਂ ਫਿਰ ਸ਼ੰਕੇ ਸ਼ੋਭੇ ਕਰਨ ਲੱਗ ਪਈਆਂ ਕਿ ਕਿਤੇ ਵੀ ਆਪਣੀ ਚਮੜੀ ਬਚਾਉਣ ਲਈ ਜਾਂ ਮਿਲ ਕੇ ਸਾਈਡਲਾਈਨ ਕਰਨ ਲਈ ਕਿ ਭਾਰੀ ਪੈ ਰਿਹਾ ਲੀਡਰ। ਇਹੋ ਜਿਹੀਆਂ ਗੱਲਾਂ ਲੋਕਾਂ 'ਚ ਤਾਂ ਹੋਣਗੀਆਂ। ਉਸੇ ਤਰ੍ਹਾਂ ਪ੍ਰਗਟ ਸਿੰਘ ਬਾਰੇ ਕਿ ਵੀ ਪ੍ਰਗਟ ਸਿੰਘ ਕਿਤੇ ਆਪਣੀ ਹੀ ਪਾਰਟੀ ਦੇ ਉਹਨਾਂ ਆਗੂਆਂ ਨੂੰ ਰੜਕ ਤਾਂ ਨਹੀਂ ਰਿਹਾ, ਕਿਉਂਕਿ ਲੰਘੇ ਦਿਨੀ ਪੰਜਾਬ congress ਦੇ ਪ੍ਰਧਾਨ ਦੇ ਲਈ ਵੀ ਪ੍ਰਗਟ ਸਿੰਘ ਦਾ ਨਾਂ ਚੱਲਿਆ ਸੀ ਤੇ ਇਸ ਲਈ ਕਹਿੰਦੇ ਵੀ ਇਹ ਵੀ ਮਾਮਲਾ ਹੋ ਸਕਦਾ ਕਿ ਕਿਤੇ ਉਸ ਮਾਮਲੇ ਦੇ ਕਰਕੇ ਹੀ ਕਿ ਉਹ ਪ੍ਰਧਾਨਗੀ ਦਾ ਦਾਅਵੇਦਾਰ ਬਣ ਰਿਹਾ ਹੈ। rajawarring ਨੇ ਅੱਜ ਨਹੀਂ ਤਾਂ ਕੱਲ੍ਹ ਨੂੰ ਜਾਣਾ, ਜਿਹੜੇ ਦਾਅਵੇਦਾਰ ਨੇ ਉਹਨਾਂ ਤੇ ਸਵਾਲੀਆ ਚਿੰਨ੍ਹ ਲੱਗ ਜਾਣ। ਸੋ ਇਸ ਤਰ੍ਹਾਂ ਉਹਨਾਂ ਦੇ ਸਵਾਲੀਆ ਚਿੰਨ੍ਹ ਵੀ ਲੱਗਦਾ ਤੇ ਰੜਕਦੇ ਹੁਣ ਸੱਤਾਧਾਰੀ ਧਿਰ ਨੂੰ ਵੀ, ਕਿਉਂਕਿ ਘੇਰਦੇ ਖੂਬ ਨੇ। ਕੀ ਇਹ ਸਿਰਫ ਉਸ ਰੜਕ ਚੋਂ ਕਾਰਵਾਈ ਹੈ ਜਾਂ ਸੱਚਮੁੱਚ ਸਰਕਾਰ ਕੋਲ ਕੋਈ ਤੱਥ, ਸਬੂਤ, ਅੰਕੜੇ ਹੈਗੇ ਨੇ? ਤੇ ਫਿਰ ਤਾਂ ਭਾਈ ਨਾਮ ਵੀ ਜਨਤਕ ਕਰ ਦਿਓ, ਅੰਕੜੇ ਵੀ ਜਨਤਕ ਕਰ ਦਿਓ, ਸਬੂਤ ਵੀ ਜਨਤਕ ਕਰ ਦਿਓ, ਤੇ ਫਿਰ ਕਰੋ ਕਾਰਵਾਈ। ਆਪਾਂ ਤਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਬਿਕਰਮ ਮਜੀਠੀਆ ਮਾਮਲੇ 'ਚ ਜੇ kejriwal ਕਹਿੰਦੇ ਨੇ ਕਿ ਸਾਡੇ ਕੋਲ ਸਬੂਤ ਹੈਗੇ ਡਰੱਗ ਮਨੀ ਵਾਲੇ, ਮੁੱਖ ਮੰਤਰੀ ਕਹਿੰਦੇ ਨੇ, ਮੰਤਰੀ ਕਹਿੰਦੇ ਨੇ, ਵੀ ਫਿਰ ਇਹ ਗਵਾਹ ਬਣ ਜਾਣ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਵਿਜੀਲੈਂਸ ਦੀ ਰਡਾਰ ਦੇ ਉੱਤੇ ਅਗਲਾ ਨਾਮ, ਅਗਲਾ ਨਿਸ਼ਾਨਾ, ਅਗਲਾ ਬੂਹਾ ਪ੍ਰਗਟ ਸਿੰਘ ਦੇ ਘਰ ਦਾ। ਚਲੋ ਜੀ, ਗੱਲ ਆਪਾਂ ਪ੍ਰਗਟ ਸਿੰਘ ਦੀ ਕਰ ਰਹੇ ਹਾਂ। ਪ੍ਰਗਟ ਸਿੰਘ ਅੱਜ ਕੱਲ੍ਹ ਹੈਗੇ congress ਦੀ ਪਾਰਟੀ 'ਚ ਤੇ congress ਦੀ ਪਾਰਟੀ ਦੇ ਵਿੱਚ ਇੱਕ ਦਾਅਵਿਆਂ ਵਾਅਦਿਆਂ ਦਾ ਜ਼ੋਰ ਅਜ਼ਮਾਇਸ਼ ਚੱਲ ਰਹੀ ਹੈ। ਲੁਧਿਆਣਾ ਜਿਮਨੀ ਚੋਣ ਤੋਂ ਬਾਅਦ, ਨਤੀਜਿਆਂ ਤੋਂ ਬਾਅਦ, ਹਾਰ ਤੋਂ ਬਾਅਦ, ਕਾਂਗਰਸੀ ਤੋਂ ਬਾਅਦ ਕਿ ਅਸਤੀਫਾ ਦਿਓ ਤੇ ਦੂਜੀ ਧਿਰ ਤੇ ਦਬਾਅ ਬਣਾਓ, ਕਿਉਂਕਿ ਧੜੇਬਾਜ਼ੀ ਜਿੰਨੀ congress 'ਚ ਹੈ ਉਨੀ ਮੈਨੂੰ ਲੱਗਦਾ ਕਿਸੇ 'ਚ ਨਹੀਂ। ਔਰ ਇਹ ਚਿਰਾਂ ਤੋਂ ਤੁਰੀ ਆਉਂਦੀ ਹੈ, ਖਾਨਦਾਨੀ ਹੋ ਗਈ ਹੁਣ ਤਾਂ ਕਿ ਲੀਡਰ ਬਦਲ ਜਾਂਦਾ ਹੈ, ਦਾਅਵੇਦਾਰ ਬਦਲ ਜਾਂਦਾ ਹੈ, ਪ੍ਰਧਾਨ ਬਦਲ ਜਾਂਦਾ ਹੈ, ਅਹੁਦੇ ਬਦਲ ਜਾਂਦੇ ਨੇ, ਪਰ ਆਹ ਗਰੁੱਪਿਜ਼ਮ ਨਹੀਂ ਜਾਂਦਾ।
ਪਿੱਛੇ ਤੋਂ ਦੇਖਦੇ ਆ ਜਾਓ, ਚਾਹੇ ਭੱਠਲ ਬੇਅੰਤ ਸਿੰਘ ਦਾ ਬਰਾੜ ਦਾ ਦੌਰ ਹੋਵੇ, ਹੈਨਾ, ਚਾਹੇ ਕੈਪਟਨ ਭੱਠਲ ਦੁੱਲੋਂ ਵਾਲਾ ਦੌਰ ਹੋਵੇ, ਹੈ ਚਾਹੇ ਜਾਖੜ ਨਵਜੋਤ ਸਿੱਧੂ ਪ੍ਰਤਾਪ ਬਾਜਵਾ, ਹੈਨਾ, ਇਹਨਾਂ ਵਾਲਾ ਦੌਰ ਹੋਵੇ, ਤੇ ਚਾਹੇ ਆ ਮੌਜੂਦਾ ਹੁਣ ਚੰਨੀ ਹੋਰੀ, ਪ੍ਰਗਟ ਸਿੰਘ ਹੋਰੀ ਹੈ, ਇੱਧਰ ਪ੍ਰਤਾਪ ਬਾਜਵਾ, rajawarring, ਹੈਨਾ, ਇਹ ਸਾਰੇ ਹਰ ਦੌਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਧੜੇ ਰਹੇ। ਇਹਨਾਂ ਦੇ ਵਿੱਚ ਸੁਖਪਾਲ ਖਹਿਰਾ ਵੀ ਨੇ ਤੇ ਕਾਂਗਰਸੀ ਕਿੰਨੇ ਹੀ ਧੜੇ ਨੇ, ਮਤਲਬ ਕਈ ਉਧਰ bjp ਕਨੀ ਜਾ ਕੇ ਮੁੜੇ, ਕਈ ਗਏ ਹੋਏ ਨੇ, ਕਈ ਕੈਪਟਨ ਨਾਲ ਚਲੇ ਗਏ, ਆ ਗਏ, ਇੰਨਾ ਵਰਤਾਰਾ ਹੈ। ਪਰ ਲੁਧਿਆਣਾ ਜਿਮਨੀ ਚੋਣ ਦੇ ਨਤੀਜਿਆਂ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਜਿਹੜੇ ਕਹਿੰਦੇ ਸੀ ਆਪਣੀ ਸ਼ਰਤ ਤੇ ਟਿਕਟ ਲੈ ਕੇ ਆਪਣੀ ਸ਼ਰਤ ਤੇ ਚੋਣ ਲੜੀ, ਆਪਣਾ ਤਰੀਕਾ ਅਪਣਾਇਆ, ਪਰ ਉਹ ਇਹ ਵੀ ਚਾਹੁੰਦੇ ਸੀਗੇ ਕਿ ਇਹ ਚੋਣ ਨਤੀਜੇ ਜੇ ਅਸੀਂ ਆਪਣੇ ਹੱਕ 'ਚ ਕਰਾਂਗੇ ਫਿਰ ਆਪਾਂ ਇਕੱਲੇ ਐਮਐਲਏ ਨਹੀਂ ਬਣਨਾ, ਆਪਾਂ ਪੰਜਾਬ congress ਦੇ ਪ੍ਰਧਾਨ ਵੀ ਬਣਨਾ। ਮਤਲਬ ਭਾਰਤ ਭੂਸ਼ਣ ਆਸ਼ੂ ਨਾ ਸਹੀ, ਰਾਣਾ ਗੁਰਜੀਤ, ਚਰਨਜੀਤ ਚੰਨੀ, ਪ੍ਰਗਟ ਸਿੰਘ, ਇਹਨਾਂ ਚੋਂ ਤਾਂ ਕੋਈ ਦਾਅਵੇਦਾਰ ਹੈ ਹੀ ਸੀ ਨਾ ਕਿ ਆਪਣੇ ਖੇਮੇ 'ਚ ਆਊਗੀ ਪ੍ਰਧਾਨਗੀ, ਕਿ ਐਮਐਲਏ ਵੀ ਆਪਣੇ ਕੋਲ ਜਿਮਨੀ ਚੋਣ ਜਿੱਤਣ ਤੋਂ ਬਾਅਦ ਤੇ ਪ੍ਰਧਾਨਗੀ ਵੀ ਆਪਣੇ ਕੋਲ, ਨਾ ਐਮਐਲਏ ਆਈ ਤੇ ਨਾ ਹੁਣ ਪ੍ਰਧਾਨਗੀ ਮਿਲਣ ਦੀ ਆਸ ਹੈ। ਇਸ ਲਈ ਕਹਿੰਦੇ ਫਿਰ ਐਂ ਕਰੋ, ਜਿਹੜਾ ਮੌਜੂਦਾ ਪ੍ਰਧਾਨ ਹੈ ਉਹਦੀ ਵੀ ਛੁੱਟੀ ਕਰਾਓ। ਕਿ ਉਸ ਖੇਡ ਦੇ, ਉਸ ਸਿਆਸੀ ਖੇਡ ਦੇ ਵਿੱਚ ਇਹ ਦਾ ਸੀਗਾ, ਇਹ ਚਾਲ ਸੀ ਕਿ ਲਓ ਜੀ ਭਾਰਤ ਭੂਸ਼ਣ ਆਸ਼ੂ ਨੇ ਵਰਕਿੰਗ ਪ੍ਰਧਾਨਗੀ ਤੋਂ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਹਾਰ ਦੀ ਜ਼ਿੰਮੇਵਾਰੀ ਆਪਣੇ ਸਿਰ ਲੈ ਲਈ, ਤਾਂ ਕਿ ਮੌਜੂਦਾ ਜਿਹੜਾ ਪ੍ਰਧਾਨ ਹੈ rajawarring, ਉਹ ਵੀ ਜ਼ਿੰਮੇਵਾਰੀ ਲਵੇ ਤੇ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਵੇ। ਪਰ ਵੜਿੰਗ ਚੁੱਪ। ਤੇ ਫਿਰ ਅਗਲਾ ਪੱਤਾ ਖੇਡਿਆ, ਕਿਆ ਚੱਕੋ ਬਈ, ਹੁਣ ਪ੍ਰਗਟ ਸਿੰਘ ਉਪ ਪ੍ਰਧਾਨ ਨੇ, ਕੁਸ਼ਲਦੀਪ ਸਿੰਘ ਢਿੱਲੋਂ, ਕਿੱਕੀ ਢਿੱਲੋਂ ਉਪ ਪ੍ਰਧਾਨ ਨੇ, ਆਹ ਚੱਕੋ ਵੀ ਸਾਡੇ ਵੀ ਅਸਤੀਫੇ, ਅਸੀਂ ਵੀ ਜ਼ਿੰਮੇਵਾਰੀ ਲੈਂਦੇ ਹਾਂ। ਇਹ ਤੋਂ ਪਹਿਲਾਂ ਕਿ ਚੰਨੀ ਤੇ ਰਾਣਾ ਗੁਰਜੀਤ ਕੁਝ ਬੋਲਦੇ, ਕਹਿੰਦੇ ਜੀ ਭੂਪੇਸ਼ ਬਘੇਲ ਹੋਰੇ ਜਿਹੜੀ ਪੰਜਾਬ congress ਮਾਮਲਿਆਂ ਦੇ ਇੰਚਾਰਜ ਨੇ, ਉਹਨਾਂ ਨੇ ਪੋਸਟ ਪਾਤੀ ਕਿ ਭਾਈ ਤੁਹਾਡੇ ਤਿੰਨਾਂ ਦੇ ਅਸਤੀਫੇ ਮਨਜ਼ੂਰ। ਜੀ ਹਾਂ, ਵਰਕਿੰਗ ਪ੍ਰਧਾਨ ਦੇ ਨਾਤੇ ਭਾਰਤ ਭੂਸ਼ਣ ਆਸ਼ੂ ਦਾ ਦਿੱਤਾ ਅਸਤੀਫਾ, ਉਪ ਪ੍ਰਧਾਨ ਦੇ ਤੌਰ ਤੇ ਪ੍ਰਗਟ ਸਿੰਘ ਔਰ ਕਿੱਕੀ ਢਿੱਲੋਂ ਦਾ ਦਿੱਤਾ ਅਸਤੀਫਾ congress ਹਾਈ ਕਮਾਂਡ ਨੇ ਕਹਿੰਦੇ ਮਨਜ਼ੂਰ ਕਰ ਲਿਆ ਤੇ ਇਹਨਾਂ ਦੇ ਇੰਚਾਰਜ ਜਿਹੜੇ ਪੰਜਾਬ ਮਾਮਲਿਆਂ ਦੇ ਭੂਪੇਸ਼ ਬਘੇਲ, ਉਹਨੇ ਇਹ ਪੋਸਟ ਜਨਤਕ ਕਰਕੇ ਇਹਦੇ ਤੇ ਮੋਹਰ ਲਾਤੀ। ਵੈਸੇ ਨਾ ਤਾਂ ਇਕੱਲੇ ਭੂਪੇਸ਼ ਬਘੇਲ ਨੇ ਮਨਜ਼ੂਰ ਕਰਨਾ ਸੀ, ਜੇ congress ਪਾਰਟੀ ਦੇ ਪ੍ਰਧਾਨ ਦੇ ਨਾਤੇ ਦੇਖੀਏ ਤਾਂ ਖੜਗੇ ਕੋਲ ਸੀ ਇਹ ਸਾਰਾ ਅਧਿਕਾਰ ਖੇਤਰ। ਪਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਖਾਨਾ ਜੰਗੀ ਆ congress ਦੇ ਅੰਦਰ, ਜਿੱਦਾਂ rahulgandhi ਦੇ ਦਰਵਾਜ਼ਿਆਂ ਤੱਕ ਪਹੁੰਚ ਪਰੋਚਾ, ਜਿਸ ਤਰ੍ਹਾਂ ਦਾਅਵੇਦਾਰਾਂ ਦੇ ਵਿੱਚ ਪ੍ਰਗਟ ਸਿੰਘ ਹੋਰਾਂ ਦੇ ਵੀ ਨਾਮ ਨੇ, ਤੇ ਫਿਰ ਕਹਿੰਦੇ rahulgandhi ਦੇ ਕੰਨਾਂ ਤੱਕ ਵੀ ਗੱਲ ਪਹੁੰਚਦੀ ਹੋਈ ਹੋਏਗੀ। ਦੱਸਣ ਵਾਲੇ ਦੱਸਦੇ ਨੇ ਕਿ ਉੱਥੇ ਤੱਕ ਵੀ ਸੁਨੇਹਾ ਪਹੁੰਚਦਾ ਕੀਤਾ ਗਿਆ ਹੋਵੇਗਾ ਤੇ ਫਿਰ ਉਸ ਤੋਂ ਬਾਅਦ ਹੀ ਇਹ ਅਸਤੀਫੇ ਮਨਜ਼ੂਰ ਹੋਏ ਹੋਣਗੇ। ਕੀ ਇਹ ਮੰਨਿਆ ਜਾਵੇ?
ਕਿ ਲੁਧਿਆਣਾ ਜਿਮਨੀ ਚੋਣ ਆਪਣੇ ਢੰਗ ਤਰੀਕੇ ਆਪਣੀ ਮਰਜ਼ੀ ਨਾਲ ਲੜਨ ਦੇ ਕਾਰਨ ਕਿ ਤੁਸੀਂ ਪ੍ਰਧਾਨ ਨੂੰ, ਵਿਰੋਧੀ ਧਿਰ ਦੇ ਲੀਡਰ ਨੂੰ ਨੇੜੇ ਨਹੀਂ ਆਉਣ ਦਿੱਤਾ ਤੇ ਹੁਣ ਫਿਰ ਅਸਤੀਫੇ ਦਿੱਤੇ ਨੇ ਤਾਂ ਅਸਤੀਫੇ ਮਨਜ਼ੂਰ। ਕੀ ਇਹ ਇਸ ਤਰ੍ਹਾਂ ਇਹਨਾਂ ਨੂੰ ਸ਼ਾਂਤ ਕਰਨ ਦਾ ਤਰੀਕਾ ਕਿ ਹੁਣ ਕੋਈ ਬਾਗੀਪਣਾ ਨਾ ਦਿਖਾਇਓ, ਕੋਈ ਰੋਸਾ ਨਾ ਪ੍ਰਗਟਾਇਓ, ਕੋਈ ਦੂਜਿਆਂ ਤੇ ਹਮਲੇ ਨਾ ਕਰਿਓ? ਜਾਂ ਇਹ ਇੱਕ ਪੜਾਅ ਦੂਆ ਪੜਾਅ ਹੁਣ ਦੂਸਰੇ ਗਰੁੱਪ ਦਾ ਆਊਗਾ ਕਿ ਲਿਆਓ ਵੀ ਇੱਕ ਗਰੁੱਪ ਨੇ ਦਿੱਤੇ, ਦੂਆ ਗਰੁੱਪ ਵੀ ਆ ਜਾਓ। ਫਿਰ ਤਾਂ partapbajwa ਦੀ ਜਿਹੜੀ ਵਿਰੋਧੀ ਧਿਰ ਦੇ ਲੀਡਰ ਦੀ ਕੁਰਸੀ ਆ, ਉਹਨੂੰ ਵੀ ਖਤਰਾ ਕਹਿੰਦੇ। ਤੇ ਜੇ ਇਹ ਹੈ ਤੇ ਇੱਧਰ ਫਿਰ ਕਹਿੰਦੇ rajawarring ਦੀ ਵੀ ਪ੍ਰਧਾਨਗੀ, rajawarring ਦੀ ਪ੍ਰਧਾਨਗੀ ਤਾਂ ਜੇ ਪ੍ਰਗਟ ਸਿੰਘ ਹੋਰੀ ਜਾਂ ਕੁੱਕੀ ਢਿੱਲੋਂ ਜਾਂ ਭਾਰਤ ਭੂਸ਼ਣ ਆਸ਼ੂ ਅਸਤੀਫੇ ਨਾ ਦਿੰਦੇ ਤਾਂ ਵੀ ਖਤਰੇ 'ਚ ਸੀ। ਵੀਹ ਸੌ ਸਤਾਈ ਦੀਆਂ ਆਮ ਚੋਣਾਂ ਤੋਂ ਪਹਿਲਾਂ ਜਿਹੜੀਆਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਹੋਣੀਆਂ, ਉਹ ਤੋਂ ਪਹਿਲਾਂ ਪਹਿਲਾਂ ਪੰਜਾਬ congress ਦਾ ਪ੍ਰਧਾਨ ਤਾਂ ਬਦਲਿਆ ਹੀ ਜਾਣਾ। ਪਰ ਸਵਾਲ ਤਾਂ ਇਹ ਹੈ ਕਿ ਜਿਹੜਾ ਲਾਉਂਗੇ ਉਹ ਇਕੱਠਿਆਂ ਕਰ ਲੂਗਾ ਸਾਰਿਆਂ ਨੂੰ? ਭੁਪੇਸ਼ ਬਘੇਲ ਨੂੰ ਜਿਸ ਕੰਮ ਲਈ ਭੇਜਿਆ ਸੀ ਇੰਚਾਰਜ ਬਣਾ ਕੇ, ਉਹ ਨਹੀਂ ਕਰ ਸਕੇ। ਤੁਸੀਂ ਇੱਕ ਜਿਮਨੀ ਚੋਣ ਦੇ ਲਈ ਸਾਰੀ congress ਇਕੱਠੀ ਨਹੀਂ ਕਰ ਸਕੇ, ਇੱਕ ਸੌ ਸਤਾਰਾਂ ਤੇ ਲੜਨ ਲੱਗਿਆ ਤਾਂ ਕਿਵੇਂ ਇਕੱਠੇ ਕਰ ਲਓਗੇ? ਫਿਰ ਬਾਗੀ ਖੜੇ ਹੋਏ ਹੁੰਦੇ ਨੇ, ਫਿਰ ਉਹਨਾਂ ਨੂੰ ਕੱਢ ਦਿਓ, ਚੋਣਾਂ ਹਾਰ ਜਾਓ ਤੇ ਬਾਅਦ ਚੋਂ ਬਾਗੀਆਂ ਨੂੰ ਵਾਪਸ ਵੀ ਲੈ ਲਓ। ਇਹ ਪ੍ਰਕਿਰਿਆ ਪੁਰਾਣੀ ਚੱਲਦੀ ਹੈ ਜੀ, ਪੁਰਾਣੀ ਦੁਹਰਾ ਲਿਓ ਫਿਰ। ਸੋ ਕਹਿੰਦੇ congress ਦੇ ਘਰੇ ਕਲੇਸ਼ ਘਟਣ ਵਾਲਾ ਨਹੀਂ, ਵਧਣ ਵਾਲਾ ਹੈ। ਤੇ ਅਸਤੀਫੇ ਮਨਜ਼ੂਰ ਹੋਣ ਤੋਂ ਬਾਅਦ ਜਿੱਥੇ ਦੂਸਰੇ ਧੜੇ ਧੜੇ ਨੂੰ ਫਿਕਰ ਹੈ, ਉੱਥੇ ਉਹ ਇਹ ਵੀ ਅੰਦਾਜ਼ੇ ਲਾ ਰਹੇ ਨੇ ਕਿ ਸ਼ਾਇਦ ਸਾਡੀ ਵਾਰੀ ਨਾ ਹੀ ਆਵੇ। ਪਰ ਕਿੰਨੀ ਦੇਰ ਖੈਰ ਮਨਾਉਣੀ ਹੈ ਕਹਿੰਦੇ, ਅੱਜ ਨਹੀਂ ਤਾਂ ਕੱਲ੍ਹ ਨੂੰ congress ਹਾਈ ਕਮਾਂਡ ਦੇਰ ਨਾਲ ਫੈਸਲੇ ਲੈਂਦੀ ਹੈ, ਪਰ ਕਹਿੰਦੇ ਤੋਰੂਗੀ ਸਾਰਿਆਂ ਨੂੰ, ਨਵਾਂ ਪ੍ਰਧਾਨ ਲੱਭੂਗੀ, ਪਰ ਉਹ ਪ੍ਰਧਾਨ ਕੌਣ ਹੋਊਗਾ, ਇਹ ਸਵਾਲ ਅਜੇ ਗੁੰਝਲਦਾਰ ਹੈ। ਚਲੋ, ਇੱਕ ਸਵਾਲ ਹੋਰ ਵੱਡਾ ਹੋ ਗਿਆ ਪੰਜਾਬ ਲਈ। ਪਾਣੀਆਂ ਦਾ ਮੁੱਦਾ ਸਦਾ ਤੋਂ ਹੀ, ਜਦ ਤੋਂ ਪਾਣੀਆਂ ਦੀ ਵੰਡ ਹੋਈ, ਚਾਹੇ ਉੱਨੀ ਸੌ ਸੰਤਾਲੀ ਦੀ ਗੱਲ ਕਰ ਲਓ, ਆਜ਼ਾਦੀ ਤੋਂ ਬਾਅਦ ਜਦੋਂ ਕਹਿਣ ਨੂੰ ਭਾਰਤ ਤੇ ਪਾਕਿਸਤਾਨ ਦੋ ਮੁਲਕ ਬਣੇ, ਪਰ ਵੰਡਿਆ ਪੰਜਾਬ ਤੇ ਬੰਗਾਲ ਗਿਆ ਤੇ ਅਸੀਂ ਪੰਜ ਦਰਿਆਵਾਂ ਤੋਂ ਢਾਈ ਤਿੰਨ ਦਰਿਆਵਾਂ ਵਾਲੇ ਰਹਿ ਗਏ। ਤੇ ਉਸ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੋ ਢਾਈ ਹੈ ਨਾ, ਮਤਲਬ ਢਾਈ ਤਿੰਨ ਕੁ ਦਰਿਆਵਾਂ ਵਾਲਾ ਹੋ ਕੇ ਵੀ ਆਪਣੇ ਪਾਣੀਆਂ ਤੇ ਆਪਣਾ ਹੱਕ ਨਹੀਂ ਜਤਾ ਪਾਇਆ। ਰਾਜਸਥਾਨ ਕਹਿੰਦਾ ਧੂਹ ਕੇ ਲੈ ਗਿਆ ਪਾਣੀ, ਦਿੱਲੀ ਵਾਲੇ ਵਰਤੀ ਜਾਂਦੇ ਨੇ, ਹਰਿਆਣਾ ਵਾਲੇ ਵਰਤੀ ਵੀ ਜਾਂਦੇ ਨੇ ਤੇ ਨੌਰੇ ਵੀ ਮਾਰੀ ਜਾਂਦੇ ਨੇ ਕਿ ਲਓ ਜੀ ਸਾਨੂੰ ਤਾਂ ਪਾਣੀ ਨਹੀਂ ਦਿੰਦਾ ਸਾਡਾ ਬੜਾ ਭਰਾ। ਜਮਨਾ ਸਾਡੀ ਹੈ, ਤੁਹਾਡੇ ਵਾਲੇ ਦਰਿਆ ਵੀ ਸਾਡੇ ਹੈ, ਵਾਹ ਕਮਾਲ ਹੈ। ਤੇ ਇੱਕ ਵਾਰ ਫੇਰ S Y L ਵਾਲਾ ਜਿੰਨ ਬਾਹਰ ਨਿਕਲਿਆ ਆ। ਜੀ ਹਾਂ, ਕੇਂਦਰ ਸਰਕਾਰ ਨੇ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਨੂੰ ਕਿਹਾ ਕਿ ਆਹਮੋ ਸਾਹਮਣੇ ਬੈਠੋ ਤੇ S Y L ਵਾਲੇ ਮਸਲੇ ਦਾ ਹੱਲ ਕਰੋ। ਜੇ ਕੇਂਦਰ ਬਿਠਾਉਂਦਾ ਹੈ, ਫਿਰ ਕੇਂਦਰ ਦਾ ਹੱਲ ਤਾਂ ਸਭ ਨੂੰ ਪਤਾ ਜੀ। ਹੁਣ ਤਾਂ ਕਹਿਣਾ ਜੀ ਇਹ ਸੁਪਰੀਮ ਕੋਰਟ ਨੇ ਕਿਹਾ ਤੁਸੀਂ S Y L ਬਣਾਓ ਜੀ। ਬਈ ਪੰਜਾਬ ਕਹਿ ਚੁੱਕਿਆ ਕਿ ਬਣਾਈਏ ਕਾਹਦੇ ਲਈ, ਉਹ 'ਚ ਦੇਣ ਲਈ ਪਾਣੀ ਨਹੀਂ। ਪਰ ਮਾਨਯੋਗ ਅਦਾਲਤ ਨੇ ਵੀ ਇੱਕ ਦਿਨ ਕਹਿਤਾ ਸੀਗਾ ਵੀ ਪਾਣੀ ਦਾ ਮਸਲਾ ਨਹੀਂ, ਨਹਿਰ ਬਣਾਉਣ ਦਾ ਮਸਲਾ ਹੈ।
ਅਗਲਿਆਂ ਕੰਨੀ ਨੱਬੇ ਬਾਨਵੇਂ ਕਿਲੋਮੀਟਰ ਬਣਾਈ ਬੈਠੇ, ਸਾਡੇ ਵਾਲੇ ਪਾਸੇ ਸੌ ਕਿਲੋਮੀਟਰ ਤੋਂ ਵੀ ਜ਼ਿਆਦਾ ਹੈ, ਤੇ ਕਹਿੰਦੇ ਜੀ ਬਣਦੀ ਨਹੀਂ, ਜੇ ਬਣੀ ਵੀ ਸੀ ਜਿੰਨੀ ਉਹ ਵੀ ਜੀ ਕਹਿੰਦੇ ਜੀ ਜ਼ਮੀਨਾਂ ਵਾਪਸ ਕਰਤੀਆਂ। ਮਤਲਬ ਜਿਨ੍ਹਾਂ ਨੇ S Y L ਖੜੀ ਕਰਨ 'ਚ, ਇਹ ਪਾਣੀਆਂ ਦੇ ਰੇੜਕੇ ਵਧਾਉਣ 'ਚ, ਪੰਜਾਬ ਦੇ ਲਈ ਖੂਹ ਪੁੱਟਣ ਦੇ ਵਿੱਚ ਜਿਨ੍ਹਾਂ ਨੇ ਰੋਲ ਨਿਭਾਇਆ ਕੈਪਟਨ ਬਾਦਲ ਹੋਰਾਂ ਨੇ, ਉਹੀ ਪਾਣੀਆਂ ਦੇ ਰਾਖੇ ਕਹਾ ਰਹੇ ਨੇ ਹੁਣ। ਬਾਦਲ ਸਾਹਿਬ ਕਹਿੰਦੇ ਮੈਂ ਪਾਣੀਆਂ ਦਾ ਰਾਖਾ, ਮੈਂ ਜ਼ਮੀਨਾਂ ਵਾਪਸ ਕਰਤੀਆਂ। ਕੈਪਟਨ ਕਹਿੰਦਾ ਮੈਂ ਸਮਝੌਤਾ ਰੱਦ ਕਰਤਾ ਸੀ, ਮੈਂ ਪਾਣੀਆਂ ਦਾ ਰਾਖਾ। ਪਰ ਅੱਜ ਕੱਲ੍ਹ ਨਵੇਂ ਪਾਣੀਆਂ ਦੇ ਰਾਖੇ ਬਣੇ ਨੇ। ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਆਹ ਲਓ ਜੀ, ਬੀਬੀਐਮਬੀ ਵਾਲਾ ਮਸਲੇ ਦੇ ਉੱਤੇ ਮੈਂ ਹਰਿਆਣੇ ਨੂੰ ਚਾਰ ਦਿਨ ਵੀ ਵਾਧੂ ਪਾਣੀ ਨਹੀਂ ਜਾਣ ਦਿੱਤਾ। ਵੈਸੇ ਉਹ ਤਾਂ ਉਹਨਾਂ ਦਾ ਡਾਇਲੋਗ ਤਾਂ ਇਹ ਸੀ ਕਿ ਇੱਕ ਬੂੰਦ ਵੀ ਪਾਣੀ ਨਹੀਂ ਜਾਊਗਾ, ਪਾਣੀ ਜਾਂਦਾ ਰਿਹਾ, ਚਲੋ ਵਾਧੂ ਨਹੀਂ ਚਾਰ ਦਿਨ ਜਾਣ ਦਿੱਤਾ, ਉਹਦੇ ਨਾਲ ਉਹ ਪਾਣੀਆਂ ਦਾ ਰਾਖਾ ਬਣਨ ਦੀ ਉਹਨਾਂ ਨੇ ਕਵਾਇਦ ਤੋਰੀ। ਪਰ ਲੜਾਈ ਹੁਣ ਸਿਰ ਤੇ ਖੜੀ ਹੈ ਜਨਾਬ। ਅਗਲੇ ਤੁਹਾਨੂੰ ਹਰਿਆਣੇ ਦੇ ਸਾਹਮਣੇ ਬਿਠਾਉਣਗੇ, ਕੇਂਦਰ ਨਾਲ ਬੈਠੂਗੀ, ਸੁਪਰੀਮ ਕੋਰਟ ਦਾ ਫੈਸਲਾ ਮੂਹਰੇ ਰੱਖਣਗੇ ਤੇ ਤੁਹਾਨੂੰ ਡਰਾਉਣ ਲਈ, ਦਬਕਾਉਣ ਲਈ, ਧਮਕਾਉਣ ਲਈ ਹੁਣ ਵਾਰੀ ਆਊਗੀ ਸਟੈਂਡ ਲੈਣ ਦੀ। ਹੁਣ ਇਹ ਲੜਾਈ ਕਿਵੇਂ ਲੜਨੀ ਹੈ? ਕਿਉਂਕਿ ਤੁਹਾਡਾ ਹਾਈ ਕਮਾਂਡ ਹਰਿਆਣੇ ਤੋਂ ਲੈ ਕੇ ਗੁਜਰਾਤ ਤੱਕ ਸਰਕਾਰਾਂ ਬਣਾਉਣ ਦੇ ਸੁਪਨੇ ਦੇਖਦਾ, ਦਿੱਲੀ 'ਚ ਮੁੜ ਕੇ ਸਰਕਾਰ ਬਣਾਉਣੀ ਚਾਹੁੰਦਾ। ਮੈਨੂੰ ਯਾਦ ਆ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਸਮੇਂ ਸੰਦੀਪ ਪਾਠਕ ਦੇ ਉਹ ਬੋਲ ਕਿ ਪਾਣੀਆਂ ਤੇ ਹਰਿਆਣੇ ਦਾ ਵੀ ਹੱਕ ਹੈ ਜੀ, ਪਾਣੀ ਤਾਂ ਮਿਲੂਗਾ। ਉਹ ਸੰਦੀਪ ਪਾਠਕ ਜਿਹਨੂੰ ਪੰਜਾਬ ਦੇ ਕੋਟੇ 'ਚ ਤੁਸੀਂ ਰਾਜ ਸਭਾ ਦੇ ਦੇ ਭੇਜਦੇ ਹੋ। ਤੇ ਫਿਰ ਇਹ ਸਵਾਲ ਤਾਂ ਖੜਾ ਹੈ, ਜਦੋਂ ਕੇਂਦਰ ਦੀ ਬਦਨੀਤੀ ਹੈ, ਜਦੋਂ ਹਰਿਆਣਾ, ਰਾਜਸਥਾਨ ਤੇ ਦਿੱਲੀ ਵਾਲੇ ਇਕੱਠੇ ਹੋ ਗਏ, ਕਿਉਂਕਿ ਉੱਥੇ ਤੇ bjp ਦੀ ਸਰਕਾਰ ਹੈ, ਪਰ ਹਿਮਾਚਲ 'ਚ ਤਾਂ bjp ਸਰਕਾਰ ਨਹੀਂ, ਜੰਮੂ ਕਸ਼ਮੀਰ 'ਚ ਤਾਂ bjp ਸਰਕਾਰ ਨਹੀਂ, ਪਰ ਉਹ ਵੀ ਪਾਣੀਆਂ ਦੇ ਮੁੱਦੇ ਤੇ ਜਿਵੇਂ ਪੰਜਾਬ ਦੇ ਉੱਤੇ ਹਮਲਾਵਰ ਹੋ ਰਿਹਾ, ਇਹ ਸਮਝ ਆਉਂਦੀ ਹੈ ਕਿ ਕੇਂਦਰ ਕਿਵੇਂ ਦਬਕਣਾ ਚਾਹੁੰਦਾ ਹੈ, ਕਿਵੇਂ ਧਮਕਾਉਣਾ ਚਾਹੁੰਦਾ ਹੈ, ਕਿਵੇਂ ਡਰਾਉਣਾ ਚਾਹੁੰਦਾ। ਇਹ ਸਾਰੀ ਪ੍ਰਕਿਰਿਆ 'ਚ ਹੁਣ ਕੇਂਦਰ ਨੇ ਨਵਾਂ ਹੁਕਮ ਚਾੜਿਆ ਕਿ ਪੰਜਾਬ ਤੇ ਹਰਿਆਣਾ ਦੇ ਦੋਵਾਂ ਦੇ ਮੁੱਖ ਮੰਤਰੀਆਂ ਨੂੰ ਆਹਮੋ ਸਾਹਮਣੇ ਬਿਠਾਇਆ ਜਾਵੇ। ਜਾਣਕਾਰੀ ਮਿਲ ਰਹੀ ਹੈ ਕਿ ਜੁਲਾਈ ਦੇ ਪਹਿਲੇ ਜਾਂ ਦੂਜੇ ਹਫ਼ਤੇ ਦੋਵਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਬਿਠਾ ਕੇ S Y L ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼, ਹੱਲ ਨਹੀਂ ਜਨਾਬ, ਪੰਜਾਬ ਨਾਲ ਇੱਕ ਹੋਰ ਧੱਕਾ ਹੋਣ ਦੀ ਕੋਸ਼ਿਸ਼। ਤੇ ਜੇ ਇਸੇ ਮਾਮਲੇ ਤੇ ਆਉਣਾ ਤਾਂ ਪਾਣੀਆਂ ਦੀ ਪੈਮਾਇਸ਼ ਕਰੋ ਤੇ ਮਾਲਕੀਆਂ ਤੈਅ ਕਰੋ ਤੇ ਫਿਰ ਉਹਦੀਆਂ ਅਦਾਇਗੀਆਂ ਤੈਅ ਕਰੋ, ਫਿਰ ਚੈੱਕ ਕਰੋ ਕਿ ਪੰਜਾਬ ਕੋਲ ਤੁਹਾਨੂੰ ਦੇਣ ਤੋਂ ਬਾਅਦ ਪਾਣੀ ਕਿੰਨਾ ਬਚਦਾ, ਫਿਰ S Y L ਦੀ ਲੋੜ ਹੈ ਜਾਂ ਨਹੀਂ। ਉਹਦੇ ਤੇ ਆਉਣਾ ਨਹੀਂ, ਪੈਮਾਇਸ਼ ਕਰਨੀ ਨਹੀਂ, ਪਾਣੀਆਂ ਦੀ ਮਾਲਕੀ ਮੰਨਣੀ ਨਹੀਂ, ਆਪਣੇ ਵਾਲੀ ਦਰਿਆ, ਨਹਿਰਾਂ, ਸੂਏ, ਕੱਸੀਆਂ, ਨਦੀਆਂ ਸਭ ਸਾਡੀਆਂ ਤੇ ਪੰਜਾਬ ਵਾਲੀ ਤੇ ਹਰ ਤੇ ਤੁਹਾਡਾ ਹੱਕ, ਫਿਰ ਰਿਪੇਰੀਅਨ ਸਿਧਾਂਤ ਨੂੰ ਵੀ ਛਿੱਕੇ ਟੰਗਣਾ, ਇਹ ਸਾਰੇ ਸਵਾਲ ਵੱਡੇ ਹੋ ਗਏ ਨੇ ਜਨਾਬ। ਤੇ ਪਰ ਕੇਂਦਰ ਦਾ ਧੱਕਾ ਜੁਲਾਈ ਦੇ ਪਹਿਲੇ ਹਫ਼ਤੇ ਪੰਜਾਬ ਨਾਲ ਫੇਰ ਹੋ ਸਕਦਾ। ਇਸ ਲਈ ਪੰਜਾਬ ਦੀਆਂ ਜਥੇਬੰਦੀਆਂ ਨੂੰ, ਪੰਜਾਬ ਦੇ ਆਵਾਮ ਨੂੰ, ਪੰਜਾਬ ਦੇ ਸੰਗਠਨਾਂ ਨੂੰ, ਪੰਜਾਬ ਹਿਤੈਸ਼ੀ ਧਿਰਾਂ ਨੂੰ ਜਾਗਦੇ ਰਹਿਣਾ ਪੈਣਾ। ਇੱਕ ਹੋਰ ਪਹਿਲੂ ਪੰਜਾਬ ਦੇ ਵਿੱਚ ਵੱਡਾ ਮੁੱਦਾ ਬਣਦਾ ਜਾ ਰਿਹਾ, ਵੱਡਾ ਮਸਲਾ ਬਣਦਾ ਜਾ ਰਿਹਾ, ਉਹ ਪਹਿਲੂ ਹੈ ਐਨ ਆਰ I ਬਹੂਆਂ।
ਪੀਆਰ ਵਾਲੀਆਂ ਬਹੂਆਂ, ਆਈਲੈਟਸ ਪਾਸ ਬਹੂਆਂ। ਜੀ ਹਾਂ, ਕਿਸੇ ਸਮੇਂ ਵਿਦੇਸ਼ਾਂ ਨੂੰ ਗਏ ਮਜ਼ਦੂਰੀ ਕਰਨ, ਲੇਬਰ ਕਰਨ, ਹੈਂ, ਟੈਕਸੀ ਚਲਾਉਣ, ਕੰਮਕਾਰ ਕਰਨ, ਉਹ ਐਨ ਆਰ ਆਈਆਂ ਦਾ ਪੰਜਾਬ 'ਚ ਬੜਾ ਮੁੱਲ ਪੈਂਦਾ ਸੀ। ਉਹ ਚਾਹੇ ਮਤਲਬ ਦਾੜ੍ਹੀਆਂ ਰੰਗ ਕੇ ਆਉਣ, ਚਾਹੇ ਉਮਰ ਦਰਾਜ਼ ਹੋ ਜਾਣ, ਚਾਹੇ ਛੱਡ ਛੜਈਆ ਹੋਇਆ ਹੋਵੇ, ਉਹਨਾਂ ਨੂੰ ਬਹੁਤ ਪੰਜਾਬ ਨੇ ਆਪਣੀਆਂ ਧੀਆਂ ਲੜ ਲਾ ਲਾ ਤੋਰੀਆਂ ਕਿ ਚਲੋ ਵੀ ਇਹਦੇ ਨਾਲ ਸ਼ਾਇਦ ਟੱਬਰ ਵੀ ਤਰ ਜਾਵੇ। ਇਸ ਦੌਰ ਤੋਂ ਬਾਅਦ ਫਿਰ ਇੱਕ ਵੀਜ਼ਿਆਂ ਵਾਲਾ ਦੂਆ ਦੌਰ ਖੁੱਲ੍ਹਿਆ ਕਿ ਲਓ ਜੀ ਆਈਲੈਟਸ ਕਰੋ ਤੇ ਨਿਆਣੇ ਬਾਹਰ ਭੇਜੋ, ਸਟੱਡੀ ਵੀਜ਼ਿਆਂ ਤੇ ਭੇਜੋ ਤੇ ਪੱਕੇ ਹੋਣਗੇ। ਫਿਰ ਉਹਨਾਂ ਦੇ ਵਿੱਚ ਕਹਿੰਦੇ ਕਿ ਉਹ ਮੁੰਡੇ ਰਹਿ ਗਏ ਜਿਹੜੇ ਆਈਲੈਟਸ ਪਾਸ ਨਹੀਂ ਕਰ ਪਾਉਂਦੇ, ਘਰੇ ਚਾਰ ਛਿੱਲੜ ਹੈਗੇ, ਜ਼ਮੀਨ ਦਾ ਟੁਕੜਾ ਹੈਗਾ, ਹੈ ਨਾ, ਹਵੇਲੀ ਹੈਗੀ ਤੇ ਪਰ ਨਹੀਂ ਹੈਗਾ ਪੱਲੇ, ਤਾਂ ਕਹਿੰਦੇ ਜੀ ਪੜ੍ਹਾਈ ਨਹੀਂ ਹੈਗੀ, ਇਸ ਲਈ ਆਈਲੈਟਸ ਵਾਲਾ ਪੇਪਰ ਪਾਸ ਨਹੀਂ ਹੁੰਦਾ ਤੇ ਨਿਆਣਾ ਜਾਵੇ ਕਿਵੇਂ? ਫਿਰ ਕਹਿੰਦੇ ਕੁੜੀਆਂ ਲੱਭੋ। ਪੜ੍ਹਾਈ ਦੇ ਵਿੱਚ ਮੱਲਾਂ ਮਾਰਨ ਵਾਲੀਆਂ ਕੁੜੀਆਂ ਦਾ ਫਿਰ ਉਲਟਾ ਮੁੰਡਿਆਂ ਵਾਂਗ ਮੁੱਲ ਪੈਣ ਲੱਗਿਆ ਕਿ ਵੀ ਤੇਰੇ ਵਿਆਹ ਤੇ ਵੀ ਖਰਚਾ ਅਸੀਂ ਕਰਾਂਗੇ, ਤੈਨੂੰ ਸ਼ਾਪਿੰਗ ਵੀ ਅਸੀਂ ਕਰਾਵਾਂਗੇ, ਤੈਨੂੰ ਦਿੱਲੀ ਤੱਕ ਦੀ ਗੱਡੀ ਵੀ ਅਸੀਂ ਕਰਕੇ ਦੇਵਾਂਗੇ, ਜਹਾਜ਼ ਦੀਆਂ ਟਿਕਟਾਂ ਵੀ ਅਸੀਂ ਦੇਵਾਂਗੇ, ਉੱਥੇ ਸਾਲ ਭਰ ਰਹਿਣਾ ਉਹ ਵੀ ਅਸੀਂ, ਤੇ ਵਿਆਹ ਦਾ ਖਰਚਾ ਵੀ ਸਾਰਾ ਸਾਡਾ, ਪਰ ਸਾਡਾ ਮੁੰਡਾ ਕੈਨੇਡਾ ਨੂੰ ਲੈ ਜੀਂ, ਸਾਡਾ ਮੁੰਡਾ ਅਮਰੀਕਾ ਨੂੰ ਲੈ ਜੀਂ। ਸੋ ਇਹ ਦੌਰ ਖੂਬ ਚੱਲਿਆ। ਫਿਰ ਜਿਹੜਾ ਪਹਿਲਾ ਸੀਨ ਸੀ ਕਿ ਮੁੰਡੇ ਇੱਥੇ ਵਿਆਹ ਕੇ ਖੇਹ ਖਾ ਕੇ ਕਈ ਵਾਰ ਤੁਰ ਜਾਂਦੇ ਸੀ, ਜ਼ਿਆਦਾਤਰ ਇਹ ਮਾਮਲੇ ਸਾਹਮਣੇ ਆਉਂਦੇ ਰਹੇ ਕਿ ਕੁੜੀਆਂ ਇੱਥੋਂ ਪਿੱਛੋਂ ਹੈਂ ਮਤਲਬ ਗੋਡਿਆਂ ਸਿਰ ਦੇ ਕੇ ਰੋਂਦੀਆਂ ਰਹੀਆਂ ਕਿ ਲੈਣੇ ਨਹੀਂ ਆਏ। ਹੁਣ ਉਲਟਾ ਹੋਣ ਲੱਗਿਆ, ਹੁਣ ਮੁੰਡੇ ਵਾਲੇ ਤੇ ਸਣੇ ਮੁੰਡੇ ਗੋਡਿਆਂ ਸਿਰ ਦੇ ਕੇ ਰੋਂਦੇ ਨੇ ਕਿ ਪੈਸਾ ਵੀ ਲਾ ਲਿਆ, ਜ਼ਮੀਨ ਵੀ ਵੇਚ ਲਈ, ਘਰ ਵੀ ਦਾਅ ਤੇ ਲਾ ਲਿਆ, ਕਰਜ਼ਾ ਵੀ ਚੁੱਕ ਲਿਆ, ਪਰ ਜੀ ਕੁੜੀ ਜਾ ਕੇ ਵਿਦੇਸ਼ ਮੁੱਕਰ ਗਈ। ਜੇ ਮੁੰਡਾ ਬੁਲਾ ਵੀ ਲਿਆ ਤਾਂ ਵੀ ਉੱਥੇ ਜਾ ਕੇ ਤਲਾਕ ਕਰਤਾ ਜੀ, ਆਹ ਹੋ ਗਿਆ ਜੀ, ਪੈਸੇ ਦਾ ਹਿਸਾਬ ਕਿਤਾਬ ਜੀ, ਫਿਰ ਥਾਣੇ ਕਚਹਿਰੀਆਂ ਮਾਮਲਾ ਜਾਂਦਾ। ਲੁਧਿਆਣੇ ਲੁਧਿਆਣੇ ਦੇ ਖੇਤਰ 'ਚ ਪਿਛਲੇ ਚਾਰ ਤੋਂ ਛੇ ਮਹੀਨਿਆਂ ਦੇ ਦਰਮਿਆਨ ਕਹਿੰਦੇ ਜੀ ਪੱਚੀ ਅਜਿਹੀਆਂ ਸ਼ਿਕਾਇਤਾਂ ਆਈਆਂ ਜਿਨ੍ਹਾਂ 'ਚ ਇਹ ਮਾਮਲਾ ਉੱਭਰ ਕੇ ਸਾਹਮਣੇ ਆਇਆ ਕਿ ਬਈ ਕੁੜੀਆਂ ਨੇ ਇੱਦਾਂ ਧੋਖਾ ਕੀਤਾ। ਕੇਸ ਇੱਕ ਦੇ ਵਿੱਚ ਘਰ ਵਾਲੀ ਇੰਗਲੈਂਡ ਭੇਜੀ ਤੇ ਜਦੋਂ ਖੁਦ ਪਹੁੰਚਿਆ ਤਾਂ ਘਰ ਤੋਂ ਕੱਢਤਾ। ਇਸੇ ਤਰ੍ਹਾਂ ਪੀਆਰ ਦਵਾਉਣ ਦੇ ਬਦਲੇ ਤਲਾਕ ਦਾ ਉਲਟਾ ਨੋਟਿਸ ਭੇਜਤਾ। ਇਸੇ ਤਰ੍ਹਾਂ ਕਹਿੰਦੇ ਜੀ ਨੌਂ ਮਹੀਨੇ ਹੋ ਗਏ ਗਈ ਹੋਈ ਨੂੰ, ਹੁਣ ਬੁਲਾਉਣ ਲਈ ਤਿਆਰ ਨਹੀਂ, ਸੰਪਰਕ ਵੀ ਤੋੜਤਾ, ਫੋਨ ਵੀ ਬਲੌਕ ਕਰਤਾ, ਨੰਬਰ ਵੀ। ਚੌਵੀ ਲੱਖ ਖਰਚ ਕੀਤਾ ਸੀ ਕਹਿੰਦੇ, ਪਰ ਕੁੜੀ ਵਿਦੇਸ਼ ਲੈ ਕੇ ਨਹੀਂ ਜਾ ਰਹੀ। ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਸ਼ਿਕਾਇਤਾਂ ਵੱਡੀ ਗਿਣਤੀ 'ਚ ਆਉਂਦੀਆਂ ਨੇ, ਉਹਨਾਂ 'ਚੋਂ ਫਿਰ ਤੱਥਾਂ ਸਬੂਤਾਂ ਦੇ ਆਧਾਰ 'ਤੇ ਐਫ ਆਈ ਆਰ ਬਦਲ ਜਾਂਦੀਆਂ ਨੇ, ਪਰ ਜ਼ਿਆਦਾਤਰ ਮਾਮਲੇ ਕਈ ਵਾਰ ਬਾਅਦ 'ਚੋਂ ਸਮਝੌਤੇ ਤੇ ਨਿਬੜ ਜਾਂਦੇ ਨੇ ਕਿ ਕੁੜੀ ਵਾਲੇ ਪੈਸੇ ਪੂਸੇ ਦੇ ਕੇ ਮਾਮਲਾ ਰਫਾ ਦਫਾ ਕਰ ਦੇਣਗੇ, ਚੱਕੋ ਕਿ ਹੁਣ ਸਾਡੀ ਕੁੜੀ ਕਮਾਉਣ ਲੱਗ ਪਈ, ਸਾਰਾ ਕੁਝ ਹੋ ਗਿਆ, ਚਲੋ ਜੀ ਜਾਣ ਆਉਣ ਦਾ ਖਰਚਾ ਬਚ ਗਿਆ ਸੀ, ਹੁਣ ਅਸੀਂ ਕਿਸ਼ਤਾਂ 'ਚ ਦੇ ਦਾਂਗੇ। ਸੋ ਕਈ ਵਾਰ ਇਹੋ ਜਿਹੇ ਮਾਮਲੇ। ਸੋ ਪੰਜਾਬ ਦੇ ਅੰਦਰ ਠੱਗੀ ਦਾ ਇੱਕ ਨਵਾਂ ਤਰੀਕਾ ਪਹਿਲਾਂ ਲਾੜੀਆਂ ਠੱਗੀਆਂ ਜਾਂਦੀਆਂ ਸੀ, ਕੁੜੀਆਂ ਦੇ ਘਰ ਦੇ ਠੱਗੇ ਜਾਂਦੇ ਸੀ, ਹੁਣ ਲਾੜਾ ਠੱਗਾ ਜਾਂਦਾ, ਕੋਈ ਮੁੰਡੇ ਦੇ ਘਰ ਵਾਲੇ ਠੱਗੇ ਜਾਂਦੇ ਨੇ, ਪਰ ਠੱਗੀ ਜਾ ਰਹੀ ਹੈ ਜੀ। ਸੋ ਉਹਨਾਂ ਠੱਗੀਆਂ ਦੀ ਹੁਣ ਫਾਈਲਾਂ ਦੇ ਵਿੱਚ ਤਸਵੀਰ ਤਸਵੀਰ ਬਦਲ ਗਈ ਹੈ, ਨਵੀਂ ਤਰੀਕੇ ਦੀ ਲਿਖੀ ਜਾ ਰਹੀ ਇਬਾਰਤ ਹੈ। ਸੋ ਜਿਹਦਾ ਜ਼ਿਕਰ ਆਪਾਂ ਤੁਹਾਡੇ ਮੂਹਰੇ ਲੈ ਕੇ ਆਏ ਹਾਂ। ਸੁਚੇਤ ਰਹੋ। ਬਹੁਤ ਬਹੁਤ।